ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੂਪਰੇਖਾ ਰਹੇ ਜੀ, ਕਿੰਨੇ ਵਜੇ ਇੱਥੋਂ ਚੱਲ ਰਹੇ ਹੋ, ਉਧਰੋਂ ਕਿੰਨੇ ਵਜੇ ਚੱਲੋਗੇ, ਕੀ ਰੂਪਰੇਖਾ ਰਹੇਗੀ?
ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਆਪਣੇ ਵੱਲੋਂ, ਆਪਣੇ ਸਾਥੀ ਮੈਂਬਰ ਸਾਹਿਬ ਵੱਲੋਂ, ਸਤਿਕਾਰਯੋਗ ਸਾਰੇ ਹੀ ਬਟਾਲੇ ਦੀਆਂ ਸਤਿਕਾਰਤ ਸ਼ਖਸੀਅਤਾਂ ਵੱਲੋਂ, ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ, ਆਪਣੇ ਮੈਨੇਜਰ ਸਾਹਿਬਾਨ ਵੱਲੋਂ ਲੱਖ ਲੱਖ ਵਧਾਈ ਦੇਣਾ। ਇਹ ਧੰਨ ਗੁਰੂ ਨਾਨਕ ਸਾਹਿਬ ਤੇ ਜਗਤ ਮਾਤਾ ਸੁਲੱਖਣੀ ਦਾ 538ਵਾਂ ਵਿਆਹ ਪੁਰਬ ਸਾਰੀਆਂ ਸੰਗਤਾਂ ਮਨਾਉਣ ਜਾ ਰਹੀਆਂ। ਅੱਜ ਖੁਸ਼ੀ ਦਾ ਮਕਾਮ ਹੈ ਜਦੋਂ ਬਟਾਲੇ ਦੀ ਧਰਤੀ ਤੋਂ ਇਹ ਸੰਗਤ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬੇਰ ਸਾਹਿਬ ਲਈ ਰਵਾਨਾ ਹੋਣ ਲੱਗੀ ਹੈ। ਸੰਗਤ ਇੱਥੋਂ ਹੁਣ ਰਵਾਨਾ ਹੋ ਕੇ ਗੁਰਦੁਆਰਾ ਬੇਰ ਸਾਹਿਬ ਰਾਤ ਵਿਸ਼ਰਾਮ ਕਰੇਗੀ, ਨਾਲ ਉੱਥੋਂ ਦੇ ਰਾਤ ਦੇ ਜਿਹੜੇ ਦੀਵਾਨ ਸਜਦੇ ਨੇ ਉਹਨਾਂ 'ਚ ਸ਼ਮੂਲੀਅਤ ਕਰੇਗੀ। ਉੱਥੇ ਜਿੰਨੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਨੇ, ਸੰਗਤ ਨੇ ਜਾ ਕੇ ਉੱਥੇ ਦਰਸ਼ਨ ਕਰਨੇ ਨੇ, ਭਾਵੇਂ ਉਹ ਗੁਰਦੁਆਰਾ ਹੱਟ ਸਾਹਿਬ ਹੈ, ਭਾਵੇਂ ਗੁਰਦੁਆਰਾ ਸੇਹਰਾ ਸਾਹਿਬ ਹੈ, ਸਾਰੇ ਗੁਰਦੁਆਰੇ ਸਾਹਿਬਾਨ ਵਿੱਚ ਜਾ ਕੇ ਇਹ ਸੰਗਤਾਂ ਨੇ ਦਰਸ਼ਨ ਕਰਕੇ ਗੁਰੂ ਦੀਆਂ ਅਸੀਸਾਂ ਲੈਣੀਆਂ। ਔਰ ਸਵੇਰੇ 5:30 ਵਜੇ ਗੁਰਦੁਆਰਾ ਬੇਰ ਸਾਹਿਬ ਤੋਂ ਅਰਦਾਸ ਉਪਰੰਤ ਪੰਜ ਪਿਆਰਿਆਂ ਦੀ ਅਗਵਾਈ ਤੇ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਮਹਾਨ ਨਗਰ ਕੀਰਤਨ ਉੱਥੋਂ ਆਰੰਭ ਹੋਣ ਜਾ ਰਿਹਾ, ਜਿਹੜਾ ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਬਾਬਾ ਬਕਾਲਾ ਸਾਹਿਬ, ਬਿਆਸ, ਮਹਿਤਾ ਚੌਂਕ, ਉਮਰਪੁਰਾ ਔਰ ਬੱਸ ਸਟੈਂਡ ਗਾਂਧੀ ਚੌਂਕ ਤੋਂ ਹੁੰਦਾ ਹੋਇਆ ਸੱਤ ਕਰਤਾਰੀਆ ਸਾਹਿਬ ਦੇਰ ਰਾਤ ਇੱਥੇ ਸਮਾਪਤੀ ਹੋਣੀ ਹੈ। ਸੋ ਮੇਰੀ ਸੰਗਤਾਂ ਨੂੰ ਬੇਨਤੀ ਹੈ, ਆਓ ਵੱਧ ਤੋਂ ਵੱਧ ਸਹਿਯੋਗ ਕਰੀਏ, ਵੱਧ ਤੋਂ ਵੱਧ ਸਤਿਕਾਰ ਕਰੀਏ ਔਰ ਗੁਰੂ ਸਾਹਿਬ ਦੀ ਪਾਲਕੀ ਸਮੇਂ ਨਾਲ ਪਹੁੰਚ ਸਕੇ ਇਹਦੇ ਲਈ ਸਾਰੇ ਹੀ ਜਿੰਨੇ ਰਸਤਿਆਂ ਵਿੱਚ ਸੰਗਤਾਂ ਦਰਸ਼ਨ ਕਰਨ, ਉਹ ਆਪਣੇ ਪੜਾਅ ਤੋਂ ਇਸ ਨਗਰ ਕੀਰਤਨ ਨੂੰ ਸਹੀ ਤਰੀਕੇ ਨਾਲ ਰਵਾਨਾ ਵੀ ਕਰਨ, ਇਹ ਵੀ ਮੇਰੀ ਬੇਨਤੀ ਪ੍ਰਵਾਨ ਕਰਿਓ। ਨਾਲ ਨਾਲ ਨੌਜਵਾਨਾਂ ਨੂੰ ਵੀ ਬੇਨਤੀ ਹੈ, ਬਿਲਕੁਲ ਤੁਹਾਡੇ ਸਹਿਯੋਗ ਦੀ ਲੋੜ ਆ। ਤੁਸੀਂ ਸਾਡਾ ਭਵਿੱਖ ਹੋ, ਤੁਸੀਂ ਸਾਡੀ ਆਉਣ ਵਾਲੀ ਪੀੜ੍ਹੀ ਹੋ, ਤੁਸੀਂ ਸਾਡਾ ਜਨਰੇਸ਼ਨ ਹੋ। ਕੇਵਲ ਮੋਟਰਸਾਈਕਲਾਂ ਤੇ ਪਟਾਕੇ ਮਾਰ ਕੇ, ਕੇਵਲ ਡੀਜੇ ਲਾ ਕੇ, ਕੇਵਲ ਟਰੈਕਟਰਾਂ ਦੇ ਉੱਤੇ ਮੌਜ ਮਸਤੀ ਕਰਕੇ ਆਪਾਂ ਇਸ ਨਗਰ ਕੀਰਤਨ ਚੋਂ ਵਾਪਸ ਨਹੀਂ ਆਉਣਾ। ਆਪਾਂ ਜੇ ਵਾਕਈ ਗੁਰੂ ਨਾਨਕ ਦੇ, ਆਪਾਂ ਕਲਗੀਧਰ ਪਾਤਸ਼ਾਹ ਦੇ ਸਿੱਖ ਹਾਂ, ਫਿਰ ਉਸ ਮਾਲਕ ਦੇ ਸਿਧਾਂਤ ਨੂੰ ਮੰਨਣਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆਪਾਂ ਉਸ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਜੋੜ ਮੇਲੇ ਨੂੰ ਸਮਰਪਿਤ ਹਾਂ, ਜਿਨ੍ਹਾਂ ਨੇ ਕਿਹਾ ਸੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਆਪਾਂ ਵਾਕਈ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ, ਫਿਰ ਹਰ ਬੰਦੇ ਨੂੰ, ਹਰ ਸੰਗਤ ਰੂਪ ਬੀਬੀ ਨੂੰ, ਔਰਤ ਭੈਣ ਭਰਾ ਨੂੰ, ਉਹ ਨੌਜਵਾਨਾਂ ਨੂੰ ਬੇਨਤੀ ਹੈ, ਟਰੈਕਟਰਾਂ ਟਰਾਲੀਆਂ ਤੋਂ ਥੱਲੇ ਉਤਰੋ, ਉਹਨਾਂ ਨੂੰ ਸਮੇਂ ਨਾਲ ਦਰਸ਼ਨ ਕਰਵਾਓ, ਸਾਈਡਾਂ ਦਾ ਰਸਤਾ ਖਾਲੀ ਕਰਵਾਓ। ਇਹ ਮੇਰੀ ਬੇਨਤੀ ਹੈ। ਪ੍ਰਸ਼ਾਸਨ ਤੁਹਾਡੇ ਤੇ ਕੋਈ ਕਾਰਵਾਈ ਕਰੇ, ਪ੍ਰਸ਼ਾਸਨ ਤੁਹਾਡੇ ਨਾਲ ਧੱਕਾ ਕਰੇ, ਫਿਰ ਉਹ ਬਹੁਤ ਚੰਗੀ ਗੱਲ ਨਹੀਂ। ਆਪਾਂ ਖੁਸ਼ੀਆਂ ਲੈਣ ਆਏ ਹਾਂ। ਇਹ ਅੱਜ ਮਹਾਨ ਕਾਰਜਾਂ ਵਿੱਚ ਤੁਸੀਂ ਸ਼ਮੂਲੀਅਤ ਕਰ ਰਹੇ ਹੋ। ਜਿਹੜੀ ਸੰਗਤ ਜਾ ਰਹੀ ਏ, ਉਹਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ। ਜਿਹੜੀਆਂ ਸੰਗਤਾਂ ਕੱਲ ਨੂੰ ਆਉਣਗੀਆਂ, ਉਹਨਾਂ ਨੂੰ ਅਸੀਂ ਬਟਾਲੇ ਦੀ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਆਉਣ ਵਾਲੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਅੱਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਬੇਰ ਸਾਹਿਬ ਸੰਗਤ ਜਿਹੜੀ ਰਵਾਨਾ ਹੋਣ ਲੱਗੀ, ਇੱਥੇ ਮਹਾਰਾਜ ਦੇ ਜਸ ਗਾਉਂਦੇ ਇਹ ਆਪੋ ਆਪਣੇ ਦੋਸਤੋ ਸਥਾਨ ਨੂੰ ਰਵਾਨਾ ਹੋਣਗੇ। ਪਰ ਸਾਡੀ ਬੇਨਤੀ ਹੈ ਸਰਕਾਰ ਆਪਣੇ ਸਾਧ ਸੰਗਤ ਅੱਗੇ, ਬੜੀਆਂ ਖੁਸ਼ੀਆਂ ਤੁਸੀਂ ਲੈ ਕੇ ਚੱਲੇ ਇੱਥੋਂ, ਰਸਤੇ 'ਚ ਤੁਹਾਨੂੰ ਬੜੀਆਂ ਖੁਸ਼ੀਆਂ ਮਿਲਣੀਆਂ। ਉੱਧਰੋਂ ਆਉਣ ਲੱਗੇ ਸੰਗਤ ਦੇ ਰੂਪ 'ਚ ਤੁਸੀਂ ਆਉਣਾ, ਤੁਹਾਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਅਸੀਂ ਕਰਦੇ ਹਾਂ, ਪਰ ਤੁਹਾਨੂੰ ਹੋਰ ਬੜੀਆਂ ਖੁਸ਼ੀਆਂ ਮਿਲਣੀਆਂ। ਸੱਚੇ ਪਾਤਸ਼ਾਹ ਇਹਨਾਂ ਦੀ ਤੰਦਰੁਸਤੀ ਬਖਸ਼ੋ, ਜਿਹੜੇ ਹਰ ਸਾਲ ਇਹ ਤੁਹਾਡਾ ਦਿਹਾੜਾ ਮਨਾਉਂਦੇ ਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਇਹਨਾਂ ਦੇ ਮਿਹਰ ਭਰੇ ਹੱਥ ਰੱਖਿਓ। ਜੋ ਵੀ ਇੱਥੋਂ ਜਾਂਦਾ ਆਪਣੀ ਮੁਰਾਦ ਪੂਰੀ ਕਰਕੇ ਜਾਂਦਾ, ਉੱਥੋਂ ਜੋ ਮਿਲਣਾ ਗੁਰੂ ਦੇ ਘਰੋਂ ਬੜਾ ਕੁਝ ਮਿਲਣਾ। ਪਰ ਸੱਚੇ ਪਾਤਸ਼ਾਹ ਨੇ ਬੜੀਆਂ ਕੀਤੀਆਂ ਹਰ ਵਾਰੀ। ਪਰ ਜੇ ਗੱਲ ਕਰਨ ਦੇ ਹਾਂ ਦੋਵੇਂ ਮੈਂਬਰ ਅੱਗੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਵੀ ਇੱਥੋਂ ਮੰਗਦਾ ਕੋਈ, ਔਰ ਮੈਂ ਪਹਿਲਾਂ ਵੀ ਬੋਲ ਚੁੱਕਾ, ਉਹ ਚੀਜ਼ ਹਾਜ਼ਰ ਨਾਜ਼ਰ ਮਿਲਦੀ ਏ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੂਪਰੇਖਾ ਰਹੇ ਜੀ, ਕਿੰਨੇ ਵਜੇ ਇੱਥੋਂ ਚੱਲ ਰਹੇ ਹੋ, ਉਧਰੋਂ ਕਿੰਨੇ ਵਜੇ ਚੱਲੋਗੇ, ਕੀ ਰੂਪਰੇਖਾ ਰਹੇਗੀ?
ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਆਪਣੇ ਵੱਲੋਂ, ਆਪਣੇ ਸਾਥੀ ਮੈਂਬਰ ਸਾਹਿਬ ਵੱਲੋਂ, ਸਤਿਕਾਰਯੋਗ ਸਾਰੇ ਹੀ ਬਟਾਲੇ ਦੀਆਂ ਸਤਿਕਾਰਤ ਸ਼ਖਸੀਅਤਾਂ ਵੱਲੋਂ, ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ, ਆਪਣੇ ਮੈਨੇਜਰ ਸਾਹਿਬਾਨ ਵੱਲੋਂ ਲੱਖ ਲੱਖ ਵਧਾਈ ਦੇਣਾ। ਇਹ ਧੰਨ ਗੁਰੂ ਨਾਨਕ ਸਾਹਿਬ ਤੇ ਜਗਤ ਮਾਤਾ ਸੁਲੱਖਣੀ ਦਾ 538ਵਾਂ ਵਿਆਹ ਪੁਰਬ ਸਾਰੀਆਂ ਸੰਗਤਾਂ ਮਨਾਉਣ ਜਾ ਰਹੀਆਂ। ਅੱਜ ਖੁਸ਼ੀ ਦਾ ਮਕਾਮ ਹੈ ਜਦੋਂ ਬਟਾਲੇ ਦੀ ਧਰਤੀ ਤੋਂ ਇਹ ਸੰਗਤ ਹਰ ਸਾਲ ਦੀ ਤਰ੍ਹਾਂ Gurudwara Ber Sahib ਲਈ ਰਵਾਨਾ ਹੋਣ ਲੱਗੀ ਏ। ਸੰਗਤ ਇੱਥੋਂ ਹੁਣ ਰਵਾਨਾ ਹੋ ਕੇ Gurudwara Ber Sahib ਰਾਤ ਵਿਸ਼ਰਾਮ ਕਰੇਗੀ, ਨਾਲ ਉੱਥੋਂ ਦੇ ਰਾਤ ਦੇ ਜਿਹੜੇ ਦੀਵਾਨ ਸਜਦੇ ਨੇ ਉਹਨਾਂ 'ਚ ਸ਼ਮੂਲੀਅਤ ਕਰੇਗੀ। ਉੱਥੇ ਜਿੰਨੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਨੇ, ਸੰਗਤ ਨੇ ਜਾ ਕੇ ਉੱਥੇ ਦਰਸ਼ਨ ਕਰਨੇ ਨੇ, ਭਾਵੇਂ ਉਹ ਗੁਰਦੁਆਰਾ ਹੱਟ ਸਾਹਿਬ ਏ, ਭਾਵੇਂ ਗੁਰਦੁਆਰਾ ਸੇਹਰਾ ਸਾਹਿਬ ਏ, ਸਾਰੇ ਗੁਰਦੁਆਰੇ ਸਾਹਿਬਾਨ ਵਿੱਚ ਜਾ ਕੇ ਇਹ ਸੰਗਤਾਂ ਨੇ ਦਰਸ਼ਨ ਕਰਕੇ ਗੁਰੂ ਦੀਆਂ ਅਸੀਸਾਂ ਲੈਣੀਆਂ। ਔਰ ਸਵੇਰੇ 5:30 ਵਜੇ Gurudwara Ber Sahib ਤੋਂ ਅਰਦਾਸ ਉਪਰੰਤ ਪੰਜ ਪਿਆਰਿਆਂ ਦੀ ਅਗਵਾਈ ਤੇ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਮਹਾਨ ਨਗਰ ਕੀਰਤਨ ਉੱਥੋਂ ਆਰੰਭ ਹੋਣ ਜਾ ਰਿਹਾ, ਜਿਹੜਾ ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਬਾਬਾ ਬਕਾਲਾ ਸਾਹਿਬ, ਬਿਆਸ, ਮਹਿਤਾ ਚੌਂਕ, ਉਮਰਪੁਰਾ ਔਰ ਬੱਸ ਸਟੈਂਡ ਗਾਂਧੀ ਚੌਂਕ ਤੋਂ ਹੁੰਦਾ ਹੋਇਆ ਸੱਤ ਕਰਤਾਰੀਆ ਸਾਹਿਬ ਦੇਰ ਰਾਤ ਇੱਥੇ ਸਮਾਪਤੀ ਹੋਣੀ ਹੈ। ਸੋ ਮੇਰੀ ਸੰਗਤਾਂ ਨੂੰ ਬੇਨਤੀ ਹੈ, ਆਓ ਵੱਧ ਤੋਂ ਵੱਧ ਸਹਿਯੋਗ ਕਰੀਏ, ਵੱਧ ਤੋਂ ਵੱਧ ਸਤਿਕਾਰ ਕਰੀਏ ਔਰ ਗੁਰੂ ਸਾਹਿਬ ਦੀ ਪਾਲਕੀ ਸਮੇਂ ਨਾਲ ਪਹੁੰਚ ਸਕੇ ਇਹਦੇ ਲਈ ਸਾਰੇ ਹੀ ਜਿੰਨੇ ਰਸਤਿਆਂ ਵਿੱਚ ਸੰਗਤਾਂ ਦਰਸ਼ਨ ਕਰਨ, ਉਹ ਆਪਣੇ ਪੜਾਅ ਤੋਂ ਇਸ ਨਗਰ ਕੀਰਤਨ ਨੂੰ ਸਹੀ ਤਰੀਕੇ ਨਾਲ ਰਵਾਨਾ ਵੀ ਕਰਨ, ਇਹ ਵੀ ਮੇਰੀ ਬੇਨਤੀ ਪ੍ਰਵਾਨ ਕਰਿਓ। ਨਾਲ ਨਾਲ ਨੌਜਵਾਨਾਂ ਨੂੰ ਵੀ ਬੇਨਤੀ ਹੈ।
ਬਿਲਕੁਲ ਤੁਹਾਡੇ ਸਹਿਯੋਗ ਦੀ ਲੋੜ ਆ। ਤੁਸੀਂ ਸਾਡਾ ਭਵਿੱਖ ਹੋ, ਤੁਸੀਂ ਸਾਡੀ ਆਉਣ ਵਾਲੀ ਪੀੜ੍ਹੀ ਹੋ, ਤੁਸੀਂ ਸਾਡਾ ਜਨਰੇਸ਼ਨ ਹੋ। ਕੇਵਲ ਮੋਟਰਸਾਈਕਲਾਂ ਤੇ ਪਟਾਕੇ ਮਾਰ ਕੇ, ਕੇਵਲ ਡੀਜੇ ਲਾ ਕੇ, ਕੇਵਲ ਟਰੈਕਟਰਾਂ ਦੇ ਉੱਤੇ ਮੌਜ ਮਸਤੀ ਕਰਕੇ ਆਪਾਂ ਇਸ ਨਗਰ ਕੀਰਤਨ ਚੋਂ ਵਾਪਸ ਨਹੀਂ ਆਉਣਾ। ਆਪਾਂ ਜੇ ਵਾਕਈ ਗੁਰੂ ਨਾਨਕ ਦੇ, ਆਪਾਂ ਕਲਗੀਧਰ ਪਾਤਸ਼ਾਹ ਦੇ ਸਿੱਖ ਹਾਂ, ਫਿਰ ਉਸ ਮਾਲਕ ਦੇ ਸਿਧਾਂਤ ਨੂੰ ਮੰਨਣਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆਪਾਂ ਉਸ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਜੋੜ ਮੇਲੇ ਨੂੰ ਸਮਰਪਿਤ ਹਾਂ, ਜਿਨ੍ਹਾਂ ਨੇ ਕਿਹਾ ਸੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਆਪਾਂ ਵਾਕਈ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ, ਫਿਰ ਹਰ ਬੰਦੇ ਨੂੰ, ਹਰ ਸੰਗਤ ਰੂਪ ਬੀਬੀ ਨੂੰ, ਔਰਤ ਭੈਣ ਭਰਾ ਨੂੰ, ਉਹ ਨੌਜਵਾਨਾਂ ਨੂੰ ਬੇਨਤੀ ਹੈ, ਟਰੈਕਟਰਾਂ ਟਰਾਲੀਆਂ ਤੋਂ ਥੱਲੇ ਉਤਰੋ, ਉਹਨਾਂ ਨੂੰ ਸਮੇਂ ਨਾਲ ਦਰਸ਼ਨ ਕਰਵਾਓ, ਸਾਈਡਾਂ ਦਾ ਰਸਤਾ ਖਾਲੀ ਕਰਵਾਓ। ਇਹ ਮੇਰੀ ਬੇਨਤੀ ਹੈ। ਪ੍ਰਸ਼ਾਸਨ ਤੁਹਾਡੇ ਤੇ ਕੋਈ ਕਾਰਵਾਈ ਕਰੇ, ਪ੍ਰਸ਼ਾਸਨ ਤੁਹਾਡੇ ਨਾਲ ਧੱਕਾ ਕਰੇ, ਫਿਰ ਉਹ ਬਹੁਤ ਚੰਗੀ ਗੱਲ ਨਹੀਂ। ਆਪਾਂ ਖੁਸ਼ੀਆਂ ਲੈਣ ਆਏ ਹਾਂ। ਇਹ ਅੱਜ ਮਹਾਨ ਕਾਰਜਾਂ ਵਿੱਚ ਤੁਸੀਂ ਸ਼ਮੂਲੀਅਤ ਕਰ ਰਹੇ ਹੋ। ਜਿਹੜੀ ਸੰਗਤ ਜਾ ਰਹੀ ਏ, ਉਹਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਜਿਹੜੀਆਂ ਸੰਗਤਾਂ ਕੱਲ੍ਹ ਨੂੰ ਆਉਣਗੀਆਂ, ਉਹਨਾਂ ਨੂੰ ਅਸੀਂ ਬਟਾਲੇ ਦੀ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਆਉਣ ਵਾਲੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਅੱਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਬੇਰ ਸਾਹਿਬ ਸੰਗਤ ਜਿਹੜੀ ਰਵਾਨਾ ਹੋਣ ਲੱਗੀ, ਇੱਥੇ ਮਹਾਰਾਜ ਦੇ ਜਸ ਗਾਉਂਦੇ ਇਹ ਆਪੋ ਆਪਣੇ ਦੋਸਤੋ ਸਥਾਨ ਨੂੰ ਰਵਾਨਾ ਹੋਣਗੇ। ਪਰ ਸਾਡੀ ਬੇਨਤੀ ਹੈ ਸਰਕਾਰ ਆਪਣੇ ਸਾਧ ਸੰਗਤ ਅੱਗੇ, ਬੜੀਆਂ ਖੁਸ਼ੀਆਂ ਤੁਸੀਂ ਲੈ ਕੇ ਚੱਲੇ ਇੱਥੋਂ। ਰਸਤੇ 'ਚ ਤੁਹਾਨੂੰ ਬੜੀਆਂ ਖੁਸ਼ੀਆਂ ਮਿਲਣੀਆਂ। ਉੱਧਰੋਂ ਆਉਣ ਲੱਗੇ ਸੰਗਤ ਦੇ ਰੂਪ 'ਚ ਤੁਸੀਂ ਆਉਣਾ, ਤੁਹਾਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਅਸੀਂ ਕਰਦੇ ਹਾਂ, ਪਰ ਤੁਹਾਨੂੰ ਹੋਰ ਬੜੀਆਂ ਖੁਸ਼ੀਆਂ ਮਿਲਣੀਆਂ। ਸੱਚੇ ਪਾਤਸ਼ਾਹ ਇਹਨਾਂ ਦੀ ਤੰਦਰੁਸਤੀ ਬਖਸ਼ੋ, ਜਿਹੜੇ ਹਰ ਸਾਲ ਇਹ ਤੁਹਾਡਾ ਦਿਹਾੜਾ ਮਨਾਉਂਦੇ ਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਇਹਨਾਂ ਦੇ ਮਿਹਰ ਭਰੇ ਹੱਥ ਰੱਖਿਓ। ਜੋ ਵੀ ਇੱਥੋਂ ਜਾਂਦਾ ਆਪਣੀ ਮੁਰਾਦ ਪੂਰੀ ਕਰਕੇ ਜਾਂਦਾ, ਉੱਥੋਂ ਜੋ ਮਿਲਣਾ ਗੁਰੂ ਦੇ ਘਰੋਂ ਬੜਾ ਕੁਝ ਮਿਲਣਾ। ਪਰ ਸੱਚੇ ਪਾਤਸ਼ਾਹ ਨੇ ਬੜੀਆਂ ਕੀਤੀਆਂ ਹਰ ਵਾਰੀ। ਪਰ ਜੇ ਗੱਲ ਕਰਨ ਦੇ ਹਾਂ ਦੋਵੇਂ ਮੈਂਬਰ ਅੱਗੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਵੀ ਇੱਥੋਂ ਮੰਗਦਾ ਕੋਈ, ਔਰ ਮੈਂ ਪਹਿਲਾਂ ਵੀ ਬੋਲ ਚੁੱਕਾ, ਉਹ ਚੀਜ਼ ਹਾਜ਼ਰ ਨਾਲ ਮਿਲਦੀ ਏ ਸੱਚੇ ਪਾਤਸ਼ਾਹ।